ਤੁਸੀਂ ਵੇਖ ਰਹੇ ਹੋ Ajit Web T V, ਮੈਂ Nawanshahr ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਅੱਜ ਅਸੀਂ ਸਤਿਕਾਰਯੋਗ ਭਾਜੀ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਦੇ ਜਨਮ ਦਿਨ ਦੇ ਉੱਤੇ ਬਲੱਡ ਕੌਂਸਲ Nawanshahr ਵਿਖੇ ਖੂਨਦਾਨ ਕੈਂਪ ਲਗਾਇਆ, ਜਿਸ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਵੱਲੋਂ ਜਿੱਥੇ ਖੂਨਦਾਨ ਕੀਤਾ ਗਿਆ, ਉੱਥੇ ਵੱਖ-ਵੱਖ ਸ਼ਖਸੀਅਤਾਂ ਵੀ ਇਸ ਮੌਕੇ ਤੇ ਪਹੁੰਚੀਆਂ ਹੈ। ਬਾਗਾਂ ਵਿੱਚ ਮੋਰ ਹੋਵੇ, ਤੇਰੇ ਪਿੱਛੇ ਕਿਉਂ ਫਿਰੀਏ ਜੇ ਤੇਰੇ ਜਿਹਾ ਹੋਰ ਹੋਵੇ। ਡਾਕਟਰ ਬਰਜਿੰਦਰ ਸਿੰਘ ਵਰਗੀ ਸ਼ਖਸੀਅਤ ਜਿਨ੍ਹਾਂ ਨੂੰ ਲੱਭਣਾ ਬੜਾ ਔਖਾ ਹੈ ਔਰ ਜਿਨ੍ਹਾਂ ਦੇ ਹਰ ਸ਼ਖਸੀਅਤ ਦੇ ਪ੍ਰਭਾਵ ਦੇ ਉੱਤੋਂ ਅਸੀਂ ਪ੍ਰਭਾਵਿਤ ਹੈ, ਤੇ ਅੱਜ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਬਲੱਡ ਕੌਂਸਲ Nawanshahr ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਤੇ ਜਿਸ ਵਿੱਚ ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ, ਉਹਨਾਂ ਦੇ ਨਾਲ ਤੁਹਾਡੀ ਅਸੀਂ ਗੱਲਬਾਤ ਕਰਵਾਉਂਦੇ ਹਾਂ, ਕੀ ਕਹਿਣਾ ਚਾਹੁੰਦੀਆਂ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਕਿ ਪੰਜਾਬ ਦੇ ਪ੍ਰਸਿੱਧ ਪੱਤਰਕਾਰ, ਬੁੱਧੀਜੀਵੀ ਅਤੇ ਸਿੱਖ ਵਿਦਵਾਨ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਦਾ ਜਨਮ ਦਿਨ ਆ ਔਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪੱਤਰਕਾਰ ਭਾਈਚਾਰੇ ਨੇ, ਜੋ ਅਜੀਤ ਨਾਲ ਸੰਬੰਧਿਤ ਹਨ, ਉਹਨਾਂ ਨੇ ਸਭ ਤੋਂ ਪਹਿਲਾਂ ਟਰੀ ਪਲਾਂਟੇਸ਼ਨ ਕੀਤੀ, ਤਰਵੈਣੀ ਲਗਾਈ ਔਰ ਜਿੰਨੇ ਵੀ ਇਹਨਾਂ ਦੇ ਏਰੀਆ ਦੇ ਪੱਤਰਕਾਰ ਹਨ, ਸਾਰਿਆਂ ਨੇ ਤਰਵੈਣੀਆਂ ਲਾ ਕੇ ਅੱਜ ਦੇ ਜਨਮ ਦਿਨ ਨੂੰ ਮਨਾਇਆ ਹੈ। ਉਸ ਤੋਂ ਬਾਅਦ ਬੀਡੀਸੀ ਬਲੱਡ ਸੈਂਟਰ Nawanshahr ਵਿਖੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਹੈ, ਜਿਹਦੇ ਵਿੱਚ ਸਮੂਹ ਪੱਤਰਕਾਰ ਭਾਈਚਾਰਾ ਅਜੀਤ ਦਾ ਖੂਨਦਾਨ ਕਰ ਰਿਹਾ ਹੈ। ਇਸ ਮੌਕੇ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸ਼੍ਰੀ ਸਤਵੀਰ ਸਿੰਘ ਜੀ ਬੱਲੀ ਝਿੱਕੀ, ਜੋ ਕਿ ਪਲੈਨਿੰਗ ਬੋਰਡ ਦੇ ਚੇਅਰਮੈਨ ਰਹੇ ਹਨ ਔਰ ਇਸ ਵੇਲੇ ਬਹੁਤ ਵੱਡੇ ਕਾਰੋਬਾਰੀ ਹਨ, ਸਾਡੇ ਇਲਾਕੇ ਦੀ ਸ਼ਖਸੀਅਤ ਆ, ਉਹ ਪਹੁੰਚੇ ਆ। ਡਾਕਟਰ ਅਜੇ ਬੱਗਾ ਜੀ ਦੀ ਅਗਵਾਈ ਦੇ ਵਿੱਚ ਟੈਕਨੀਕਲ ਟੀਮ ਜਿਹੜੀ ਹੈ ਉਹ ਖੂਨਦਾਨੀਆਂ ਤੋਂ, ਸਵੈਚਿਕ ਖੂਨਦਾਨੀਆਂ ਤੋਂ ਬਲੱਡ ਇਕੱਤਰ ਕਰ ਰਹੀ ਹੈ। ਤੋਂ ਬੜਾ ਅੱਜ ਮਨ ਖੁਸ਼ ਹੈ ਸਾਰਿਆਂ ਦਾ। ਇਸ ਵੇਲੇ ਮਠਿਆਈ ਵੀ ਵਰਤਾਈ ਗਈ ਹੈ ਔਰ ਸਲੋਗਨ ਲਗਾਏ ਗਏ ਨੇ ਖੂਨਦਾਨ ਲਹਿਰ ਦੇ ਪਸਾਰ ਵਾਸਤੇ ਔਰ ਡਾਕਟਰ ਹਮਦਰਦ ਜੀ ਦੀ ਤੰਦਰੁਸਤ ਲੰਬੀ ਉਮਰ ਵਾਸਤੇ ਨਾਅਰੇ ਵੀ ਲੱਗੇ ਨੇ। ਬੜਾ ਮਨ ਖੁਸ਼ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਪੰਜਾਬ ਪੰਜਾਬੀਅਤ ਵਾਸਤੇ ਲੜਨ ਵਾਲੇ ਡਾਕਟਰ ਹਮਦਰਦ ਜੀ ਤੰਦਰੁਸਤ ਲੰਬਾ ਜੀਵਨ ਮਾਣਨ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਸ਼੍ਰੀ ਸਤਵੀਰ ਸਿੰਘ ਬੱਲੀ ਝਿੱਕੀ ਜੀ ਇਸ ਮੌਕੇ ਵਧਾਈ ਦੇਣ ਡਾਕਟਰ ਹਮਦਰਦ ਜੀ ਦੇ ਜਨਮ ਦਿਨ ਤੇ।
ਸਾਡੇ ਬਹੁਤ ਹੀ ਸਤਿਕਾਰਯੋਗ, ਜਿਹਨੂੰ ਤਕਰੀਬਨ ਸਾਰੇ ਜਾਣਨ ਵਾਲੇ ਭਾਜੀ ਕਹਿ ਕੇ ਬੁਲਾਉਂਦੇ ਆ। ਭਾਜੀ ਜਿਹੜਾ ਲਫ਼ਜ਼ ਹੈ, ਬਹੁਤ ਸਤਿਕਾਰ ਦੇਣ ਵਾਲਾ ਲਫ਼ਜ਼ ਹੁੰਦਾ ਹੈ, ਕਿਉਂਕਿ ਉਹਨਾਂ ਦੀ ਸ਼ਖਸੀਅਤ ਇੰਨੀ ਵੱਡੀ ਹੈ। ਅੱਜ ਉਹਨਾਂ ਦਾ ਜਨਮ ਦਿਨ ਹੈ ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ ਸਾਹਿਬ ਦਾ, ਔਰ ਅਸੀਂ ਸਾਰਿਆਂ ਨੇ ਸਮੂਹ ਅਜੀਤ ਅਖਬਾਰ ਪੱਤਰਕਾਰ ਭਾਈਚਾਰਾ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਪੰਦਰਾਂ ਮਿੰਟ ਬਾਅਦ ਬਾਅਦ ਕਰ ਬਾਅਦ ਥੋੜਾ ਕਰ
ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਅੰਦਰ ਬਲੱਡ ਬੈਂਕ ਦੇ ਸਹਿਯੋਗ ਦੇ ਨਾਲ, ਬਲੱਡ ਬੈਂਕ Nawanshahr ਦੇ ਸਹਿਯੋਗ ਦੇ ਨਾਲ ਇੱਕ ਬਹੁਤ ਵਧੀਆ ਬਲੱਡ ਬੈਂਕ ਦਾ ਜਿਹੜਾ ਕੈਂਪ ਹੈ ਉਹ ਲਾਇਆ ਹੋਇਆ ਹੈ, ਔਰ ਕਾਫੀ ਉਤਸ਼ਾਹ ਦੇ ਨਾਲ ਜਿਹੜੇ ਦਾਨੀ ਹੈ ਉਹ ਹਮੇਸ਼ਾ ਹੀ ਜਿਹੜੇ ਬਲੱਡ ਦਾਨ ਕਰਨ ਵਾਲੇ ਉਹ ਦਾਨ ਕਰ ਰਹੇ ਹੈ।
ਲੇਟ ਹੋ।
ਉਹਨਾਂ ਦਾ ਵੀ ਧੰਨਵਾਦ ਹੈ। ਸਰਦਾਰ ਬਰਜਿੰਦਰ ਸਿੰਘ ਹਮਦਰਦ ਸਾਹਿਬ ਦੀ ਜਿਹੜੀ ਦੇਣ ਹੈ ਪੰਜਾਬ ਲਈ, ਪੰਜਾਬੀਅਤ ਲਈ ਤੇ ਪੱਤਰਕਾਰਤਾ ਲਈ, ਉਹਨਾਂ ਦੀਆਂ ਜਿਹੜੀਆਂ ਲੇਖਣੀਆਂ ਹੈ ਉਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ ਕਿ ਉਹ ਬਹੁਤ ਵੱਡੀ ਸ਼ਖਸੀਅਤ ਹੈ ਤੇ ਬਹੁਤ ਵੱਡੀ ਦੇਣ ਹੈ। ਸੋ ਅੱਜ ਉਹਨਾਂ ਨੂੰ ਜਨਮ ਦਿਨ ਦੇ ਉੱਤੇ ਅਸੀਂ ਸਾਰੇ ਹੀ ਲੱਖ ਲੱਖ ਵਧਾਈਆਂ ਦਿੰਦੇ ਹਾਂ।